ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
JarmalSingh.
German Singh?
JarmalSingh.
JarmalSingh.
ਹਾਂ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਕੁੜੀ ਵੱਲੋਂ ਹੀ ਮੇਰੇ ਹਿਸਾਬ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਗੋਲੀ ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ, ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ, ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
JarmalSingh.
German Singh?
JarmalSingh.
JarmalSingh.
ਹਾਂ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਕੁੜੀ ਵੱਲੋਂ ਹੀ ਮੇਰੇ ਹਿਸਾਬ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਗੋਲੀ ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ, ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ, ਆਮ ਆਦਮੀ ਦੇ ਸੀ, JarmalSingh.
ਅੱਛਾ, ਕਿਸ ਪਾਰਟੀ ਦੇ? ਨਾਮ ਕੀ ਉਹਨਾਂ ਦਾ? German Singh?
JarmalSingh, ਹਾਂ।
JarmalSingh. ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ ਯਾਰ ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ, ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹਾਂ ਹਾਂਜੀ, ਹਸਪੀਟਲ ਲੈ ਗਏ ਆ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿਦਾਂ ਦੇ ਸੀ ਉਧਰ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਸਿਰ 'ਚ ਵੱਜੀ ਨਾ ਗੋਲੀ? ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ।
ਨਾਮ ਕੀ ਉਹਨਾਂ ਦਾ?
JarmalSingh.
German Singh?
JarmalSingh.
JarmalSingh.
ਹਾਂ,
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿਦਾਂ ਦੇ ਸੀ ਉਹਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਸਿਰ 'ਚ ਵੱਜੀ ਨਾ ਗੋਲੀ? ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ, ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ।
ਨਾਮ ਕੀ ਉਹਨਾਂ ਦਾ?
JarmalSingh.
German Singh?
JarmalSingh.
JarmalSingh.
ਹਾਂ,
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿਦਾਂ ਦੇ ਸੀ ਉਹਦੇ?
ਹਾਲਾਤ।
ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ।
ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ,
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, JarmalSingh.
ਨਾਮ ਕੀ ਉਹਨਾਂ ਦਾ? German Singh?
JarmalSingh, ਹਾਂ।
JarmalSingh. ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ ਜਿਹੜਾ, ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿੱਦਾਂ ਦੇ ਸੀ ਉਦੋਂ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ। ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ,
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, JarmalSingh.
ਨਾਮ ਕੀ ਉਹਨਾਂ ਦਾ? German Singh?
JarmalSingh, ਹਾਂ।
JarmalSingh. ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿੱਦਾਂ ਦੇ ਸੀ ਉਦੋਂ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਗੋਲੀ ਸਿਰ 'ਚ ਵੱਜੀ ਨਾ ਗੋਲੀ?
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨਿਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ।
ਨਾਮ ਕੀ ਉਹਨਾਂ ਦਾ?
JarmalSingh.
German Singh?
JarmalSingh.
JarmalSingh.
ਹਾਂ,
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ,
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।
ਜਾਣ ਪਛਾਣ ਉਹਨਾਂ ਦੀ?
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿੱਦਾਂ ਦੇ ਸੀ ਉਦੋਂ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਗੋਲੀ ਸਿਰ 'ਚ ਵੱਜੀ ਨਾ ਗੋਲੀ?
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨਿਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ।
ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, ਜਰਮਲ ਸਿੰਘ।
ਨਾਮ ਕੀ ਉਹਨਾਂ ਦਾ? ਜਰਮਨ ਸਿੰਘ?
ਜਰਮਲ ਸਿੰਘ, ਹਾਂ।
ਜਰਮਲ ਸਿੰਘ। ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ
ਹਾਂਜੀ, ਹਸਪੀਟਲ ਲੈ ਗਏ ਆ।
ਕੀ ਹਾਲਾਤ ਕਿਦਾਂ ਦੇ ਸੀ ਉਦੋਂ ਦੇ?
ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨੀਆਂ
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ। ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, ਜਰਮਲ ਸਿੰਘ।
ਨਾਮ ਕੀ ਉਹਨਾਂ ਦਾ? ਜਰਮਨ ਸਿੰਘ?
ਜਰਮਲ ਸਿੰਘ, ਹਾਂ।
ਜਰਮਲ ਸਿੰਘ। ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ ਜਿਹੜਾ, ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਕੀ ਹਾਲਾਤ ਕਿਦਾਂ ਦੇ ਸੀ ਉਦੋਂ ਦੇ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਸਿਰ 'ਚ ਵੱਜੀ ਨਾ ਗੋਲੀ।
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨਿਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਹੁਣੇ-ਹੁਣੇ Punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਵਿਆਹ ਤੇ ਗਏ ਸਰਪੰਚ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਦੀ ਮੌਤ ਹੋ ਗਈ ਹੈ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਿਹੜਾ ਸਰਪੰਚ ਹੈ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜੋ ਕਿ ਇੱਕ ਵਿਆਹ ਸਮਾਗਮ ਤੇ ਗਿਆ ਹੁੰਦਾ ਹੈ ਤਾਂ ਉੱਥੇ ਕੁਝ ਨਕਾਬਪੋਸ਼ ਵਿਅਕਤੀ ਆਉਂਦੇ ਨੇ, ਜੋ ਪਹਿਲਾਂ ਤਾਬੜਤੋੜ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਸਰਪੰਚ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਸਰਪੰਚ ਦਮ ਤੋੜ ਦਿੰਦਾ ਹੈ। ਉੱਥੇ ਦੂਜੇ ਪਾਸੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਹੈ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਪੰਚ ਸਾਹਿਬ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਵਿਆਹ ਤੇ ਆਏ ਹੋਏ ਸਨ, ਤਾਂ ਅਚਾਨਕ ਕੁਝ ਨੌਜਵਾਨ ਆਉਂਦੇ ਨੇ ਤੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਇੱਕ ਵੱਡੀ ਵਾਰਦਾਤ Punjab ਦੇ ਵਿੱਚ ਹੋਈ ਹੈ, ਜਿਸ ਦੇ ਨਾਲ ਪੂਰੇ Punjab ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਆਓ ਤੁਹਾਨੂੰ ਵੀ ਤਸਵੀਰਾਂ ਦਿਖਾਉਂਦੇ ਹਾਂ, ਜੋ ਕਿ ਅੰਮ੍ਰਿਤਸਰ ਦੇ ਮੈਰਿਜ ਪੈਲੇਸ ਦੀਆਂ ਨੇ, ਜਿੱਥੇ ਕਿ ਵਿਆਹ ਚੱਲ ਰਿਹਾ ਹੁੰਦਾ ਹੈ। ਵਿਆਹ ਸਮਾਗਮ ਦੌਰਾਨ ਅਚਾਨਕ ਹੀ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਸਰਪੰਚ ਦੀ ਮੌਤ ਹੋ ਗਈ ਹੈ।
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ,
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ, JarmalSingh.
ਨਾਮ ਕੀ ਉਹਨਾਂ ਦਾ? German Singh?
JarmalSingh, ਹਾਂ।
JarmalSingh. ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ ਜਿਹੜਾ, ਜਾਣ ਪਛਾਣ ਵਾਲੇ ਸੀ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ।